Viewers, welcome back in our program. ਜੀ ਡਾਕਟਰ ਸਾਹਿਬ, ਅਸੀਂ ਤਿੰਨਾਂ ਦਿਨਾਂ ਬਾਅਦ ਇਸ ਵੀਕ ਦਾ ਪ੍ਰੋਗਰਾਮ ਕੀਤਾ ਹੈਗਾ ਤੇ ਸਾਡੇ ਵਿਊਅਰਸ ਕੀ ਕਹਿੰਦੇ ਨੇ?
ਦੇਖੋ, ਮੈਸੇਜਸ ਕਾਫੀ ਨੇ, ਬਟ ਸਮੇਂ ਦੀ ਸ਼ਾਰਟੇਜ ਕਰਕੇ ਮੈਂ ਸਿਰਫ ਸਾਰਿਆਂ ਦੇ ਨਾਂ ਹੀ ਪੜ੍ਹਾਂਗਾ।
ਜੀ।
ਅਮਰਜੀਤ ਬਾਜਵਾ, ਅਨੀਸ ਸੱਤੀ, ਮਲਕ ਨਵਾਜ਼, ਮਹਿੰਦਰਜੀਤ ਗਿੱਲ, ਜੀਤਾ ਸੰਦਰ, ਬਿਕਰਮਜੀਤ ਸਿੰਘ, ਭੁਪਿੰਦਰ ਸਿੰਘ, ਅਮਨਦੀਪ ਸਿੰਘ, ਅਗੇਨ ਭੁਪਿੰਦਰ ਸਿੰਘ, ਕੁਲਜੀਤ ਸਿੰਘ, ਬਸ਼ਰਤ ਅਲੀ, ਅਵਾਸੀ ਫਾਰੂਕ ਗੋਂਦਲ, ਬਹਾਦਰ ਸਿੰਘ ਖਾਲਸਾ। ਇਹਨਾਂ ਸਾਰਿਆਂ ਨੇ ਫਤਿਹ ਬੁਲਾਈ ਹੈ। ਕੁਛ ਨੇ ਕਿਹਾ ਕਿ ਵੀ ਅਸੀਂ ਬਹੁਤ ਮਿਸ ਕੀਤਾ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ।
ਦੂਸਰਾ ਵਿਸ਼ਾ ਸਾਡਾ ਇੰਟਰਨੈਸ਼ਨਲ, ਆਪਣੇ ਸਾਊਥ ਏਸ਼ੀਆ ਦੇ ਆਲੇ ਦੁਆਲੇ ਕੀ ਚੱਲ ਰਿਹਾ, ਉਹਦੇ ਨਾਲ ਸੰਬੰਧਿਤ ਹੈ। ਅਕਸਰ ਅਸੀਂ ਇੱਕ ਅੱਧਾ ਸੈਗਮੈਂਟ ਜ਼ਰੂਰ ਇੰਟਰਨੈਸ਼ਨਲ ਪੋਲਿਟਿਕਸ ਦੇ ਉੱਤੇ, ਖਾਸ ਤੌਰ ਤੇ ਆਪਣੇ ਖਿੱਤੇ ਦੀ ਕਰਦੇ ਹਾਂ। ਕੁਝ ਚੀਜ਼ਾਂ ਜਿਹੜੀਆਂ ਕੁਝ ਹਫ਼ਤੇ ਪਹਿਲਾਂ ਜਾਂ ਕੁਝ ਮਹੀਨੇ ਪਹਿਲਾਂ ਕਿ ਭਾਰਤ ਕਿਵੇਂ ਸੁਸਾਈਡ ਕਮਿਟ ਕਰ ਰਿਹਾ ਹੈ ਆਪਣੀ ਫੋਰਨ ਪਾਲਿਸੀ 'ਚ, ਅਸੀਂ ਕਿਹਾ, ਤੇ ਕੁਝ ਇਸ ਕਿਸਮ ਦੇ ਵੀ ਨੇ ਜਿਨ੍ਹਾਂ ਨੂੰ ਲੱਗਦਾ ਕਿ ਦੇਖੋ ਮੋਦੀ ਸਟਰੋਂਗ ਮੈਨ, 56 ਇੰਚ ਦੀ ਛਾਤੀ, ਦੁਨੀਆ ਭਰ 'ਚ ਮੋਸਟ ਜਿਹੜਾ ਉਹ ਡਿਮਾਂਡਡ ਬੰਦਾ, ਦੇਖੋ ਜੀ ਓਬਾਮਾ ਉਹਨੂੰ ਦੇ ਰਿਹਾ ਰੈੱਡ ਕਾਰਪੇਟ, ਉਹ ਜਾਪਾਨ ਗਿਆ, ਫਲਾਣਾ ਗਿਆ, ਤਾਂ ਕੋਈ ਐਸਾ ਉਹਨੇ ਬਿਠਾਇਆ ਹੀ ਫੋਰਨ ਮਿਨਿਸਟਰੀ ਵਾ ਆਪਣੇ ਆਫਿਸ ਵਾਲੇ ਹੁੰਦੇ ਨੇ ਵੀ ਦੇਖੋ ਕਿਹੜਾ ਆਈਲੈਂਡ ਰਹਿ ਗਿਆ, ਉਹਨਾਂ ਨੂੰ ਕਹਿੰਦੇ ਨੇ ਕਿ ਹਮਾਰੇ ਪ੍ਰਧਾਨ ਮੰਤਰੀ ਕੋ ਜ਼ਰਾ ਨਿਮੰਤਰਣ ਦੋ, ਉਹ ਆਨਾ ਚਾਹਤੇ ਹੈ।
ਜੀ। ਜੀ।
ਆਪੇ ਹੀ ਉੱਥੇ ਗਿਆ ਹੁੰਦਾ, ਰਹਿੰਦਾ ਹੀ ਨਹੀਂ ਉੱਥੇ। ਹੁਣ ਉਸ ਸਾਰੇ 'ਚ ਹੁਣ ਉਹਨਾਂ ਦੇ ਜਿਹੜੇ ਆਪਣੇ ਇਮਾਨਦਾਰ ਪੈਟਰੀਓਟਿਕ, ਜਦੋਂ ਮੈਂ ਕਹਿੰਦਾ ਉਹ ਵੀ ਹਿੰਦੂ ਨੈਸ਼ਨਲਿਸਟ ਨੇ ਜਿਹੜੇ ਐਨਾਲਿਸਿਸ ਕਰਨ ਵਾਲੇ ਨੇ, ਲੇਕਿਨ ਉਹਨਾਂ ਨੂੰ ਇਹ ਰਿਅਲਾਈਜ਼ ਹੋ ਰਿਹਾ ਵੀ ਖੇਡ ਫੋਰਨ ਜਿਹੜੀ ਪਾਲਿਸੀ ਦੇ ਨਾਂ ਥੱਲੇ ਔਰ ਖਾਸ ਤੌਰ ਤੇ ਗੁਆਂਢੀਆਂ 'ਚ ਇੰਟਰਨੈਸ਼ਨਲੀ ਵੀ ਬੁਰੀ ਤਰ੍ਹਾਂ ਪਛੜ ਗਏ ਨੇ। ਡੀਮੋਨੇਟਾਈਜੇਸ਼ਨ ਦੇ ਨਾਂ ਥੱਲੇ ਜੋ ਹਾਲ ਉੱਥੇ ਹੋਇਆ, ਉਹਨੇ ਜੋ ਬਦਨਾਮੀ ਇਹਨਾਂ ਦੀ ਕੀਤੀ ਹੈ, ਔਰ ਹੁਣ ਕਦੇ ਰਿਜ਼ਰਵ ਬੈਂਕ ਇੱਕ ਸਟੈਪ ਲੈਂਦਾ ਹੈ ਕਿ ਜੀ ਆ, ਫਿਰ ਉਹ ਦੂਜੇ ਦਿਨ ਵਾਪਸ ਲਿਆ ਹੁੰਦਾ ਇਸ ਕਿਸਮ ਦਾ। ਹੁਣ ਤਾਂ ਉਹਦੇ ਤੇ ਉਹ ਰਾਹੁਲ ਗਾਂਧੀ ਵਰਗਾ ਜਿਹਦੇ ਊਂ ਹੀ ਮੂੰਹ 'ਚ ਜ਼ਬਾਨ ਨਹੀਂ ਸੀ ਹੁੰਦੀ, ਹੁਣ ਜਦੋਂ ਮਾਹੌਲ ਬਣਦਾ, ਹੁਣ ਉਹਨੇ ਸਿੱਧੇ ਤੌਰ ਤੇ ਕਰਪਸ਼ਨ ਦਾ ਚਾਰਜ ਲਾਇਆ ਮੋਦੀ ਤੇ ਕਿ ਤੂੰ ਫਲਾਣੇ ਤੋਂ ਔਰ ਟਾਟੇ ਤੋਂ ਤੇ ਢਿਮਕੇ ਤੋਂ, ਸਹਾਰਾ ਕਿ ਤੋਂ ਇੰਨੇ ਹਜ਼ਾਰ ਕਰੋੜ ਲਏ ਜਦੋਂ ਤੂੰ ਚੀਫ ਮਿਨਿਸਟਰ ਸੀ, ਤੂੰ ਡਿਨਾਈ ਕਰ ਕਿ ਵੀ ਉਹਦੇ ਸਪੋਰਟਰ ਕਹਿ ਰਹੇ ਨੇ ਕਿ ਜੀ ਮੋਦੀ ਜੀ ਇਤਨੇ ਪਵਿੱਤਰ ਹੈ ਜੈਸੇ ਜਿਤਨੀ ਗੰਗਾ, ਤੇ ਉਹਨਾਂ ਦੇ ਨਾਲ ਹੀ ਸੋਸ਼ਲ ਹੈਸ਼ਟੈਗ ਕਹਿੰਦੇ ਗੰਗਾ ਸਭ ਤੋਂ ਗੰਦੀ ਨਦੀ ਹੈ ਦੁਨੀਆ ਦੀ, ਇਹਨੂੰ ਪੁੱਛ ਲਓ ਉਮਾ ਭਾਰਤੀ ਜਿਹੜੀ ਬਿਠਾਈ ਹੋਈ ਹੈ, ਜਿਹੜੇ ਕਿੰਨੇ ਮਿਲੀਅਨ ਡਾਲਰ ਦਾ ਪ੍ਰੋਜੈਕਟ ਦੇ ਥੱਲੇ ਵੀ ਸਾਫ਼ ਨਹੀਂ ਹੋਈ।
ਜੀ। ਜੀ।
ਕਿਸੇ ਨੇ ਕਿਹਾ ਜੀ ਰਾਜ ਕਪੂਰ ਨੇ ਗੰਗਾ ਮੈਲੀ ਕੇ ਕੀ ਫਿਲਮ ਬਣਾਈ ਸੀ, ਉਸ ਤੋਂ ਬਾਅਦ ਹੋਰ ਗੰਦੀ ਹੋ ਗਈ, ਵਾਕਈ ਗੰਦਾ। ਸੋ ਕੁੱਲ ਮਿਲਾ ਕੇ ਜਿੱਥੇ ਵਿਦਨ ਦਾ ਕੰਟਰੀ ਵੀ, ਔਰ ਇਹਨਾਂ ਨੇ ਇਹ ਸਾਰੀ ਸਰਜੀਕਲ ਸਟ੍ਰਾਈਕ ਤੇ ਇਹ ਉਹ ਜਦੋਂ ਸਾਰਾ ਇਹਨਾਂ ਦਾ ਠੁੱਸ ਜਿਹਾ ਹੋਇਆ ਕੰਮ ਪਾਕਿਸਤਾਨ 'ਚ ਜਿਹੜਾ ਦੇ ਖਿਲਾਫ ਜੋ ਇਹਨਾਂ ਨੇ ਸ਼ੁਰੂ ਕੀਤਾ ਸੀ, ਉਹਦੀ ਫੂਕ ਨਿਕਲੀ। ਜਦੋਂ ਗੋਆ ਦੇ ਵਿੱਚ ਹੋਇਆ ਇਹਨਾਂ ਦਾ ਔਰ ਉਹਦੇ 'ਚ ਪਾਕਿਸਤਾਨ ਨੂੰ ਟੈਰਰਿਜ਼ਮ ਦੇ ਥੱਲੇ ਕਲੱਬ ਕਰ, ਉਹ 'ਚੋਂ ਇਹ ਕਾਮਯਾਬ ਨਹੀਂ ਹੋਏ। ਫਿਰ ਇਹਨਾਂ ਦਾ ਸੋ ਕਾਲਡ ਸਰਜੀਕਲ ਸਟ੍ਰਾਈਕਸ ਦਾ ਮਿੱਥ ਵੀ ਟੁੱਟ ਗਿਆ ਤੇ ਇਹਨਾਂ ਨੇ ਉਹ ਡਾਈਵਰਟ ਕਰਨ ਲਈ ਸਮਝਿਆ ਕਿ ਜੀ ਨੋਟਬੰਦੀ, ਮੋਦੀ, ਅਰੇ ਕਹਿੰਦੇ ਵੀ ਇਹ ਅੱਛੇ ਦਿਨ ਨੇ ਤੁਹਾਡੇ, ਜਿਹੜੇ ਤੁਸੀਂ ਅੱਛੇ ਦਿਨ, ਪੈਸਾ ਤਾਂ ਤੁਸੀਂ ਲੈਣਾ ਸੀ ਸਵਿਸ ਬੈਂਕਾਂ ਤੋਂ ਕਿ ਹਰ ਇੱਕ ਦੇ ਅਕਾਊਂਟ 'ਚ ਅਸੀਂ 20-20 ਲੱਖ ਪਾ ਦੇਣੇ ਨੇ, ਤੁਸੀਂ ਤਾਂ ਉਹ ਗਰੀਬ ਲੋਕ ਜਿਹੜੇ ਨੇ ਵਿਚਾਰੇ ਉਹਨਾਂ ਦੀਆਂ ਜੇਬਾਂ 'ਚੋਂ ਵੀ ਕੱਢ ਕੇ ਉਹਨਾਂ ਨੂੰ ਸੜਕਾਂ ਤੇ 100 ਤੋਂ ਜ਼ਿਆਦਾ ਲੋਕ ਮਰ ਚੁੱਕੇ ਨੇ।
ਜੀ। ਮਰ ਚੁੱਕੇ ਨੇ, ਜੀ ਜੀ।
ਔਰ ਇਹਨਾਂ ਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਿ ਵੀ ਹਨੇਰਾ ਕਿੱਥੇ ਹੈ ਤੇ ਚਾਨਣ ਕਿੱਥੇ ਹੈ। ਔਰ ਇਹੀ ਹਾਲ ਇਹਨਾਂ ਦੀ ਫੋਰਨ ਪਾਲਿਸੀ ਦਾ ਹੋ ਰਿਹਾ। ਔਰ ਅਸੀਂ ਕਈ ਵਾਰ ਆਊਟ ਆਫ the blue ਵੀ ਕੋਈ ਚੀਜ਼ ਤੁਹਾਨੂੰ ਲੱਗਦੀ ਹੁੰਦੀ ਹੈ। ਜਦੋਂ ਮੈਂ ਮੰਗੋਲੀਆ ਵਾਲਾ ਦੇਖਿਆ ਕਿ ਵੀ ਇਹ ਮੰਗੋਲੀਆ ਨੇ, ਜਿਹਦਾ ਬਾਰਡਰ ਜਾਂ ਰੂਸ ਨਾਲ ਲੱਗਦਾ ਜਾਂ ਚਾਈਨਾ ਨਾਲ ਲੱਗਦਾ, ਕਿ ਵੀ ਦਲਾਈ ਲਾਮੇ ਨੂੰ ਸੱਦ ਲਿਆ ਤੇ ਉਸ ਤੋਂ ਪਹਿਲਾਂ ਮੋਦੀ ਜਾ ਕੇ ਆਇਆ ਸੀ ਕੁਛ ਅਰਸਾ ਪਹਿਲਾਂ ਮੰਗੋਲੀਆ, 1 ਬਿਲੀਅਨ ਡਾਲਰ ਦੀ ਉਹਨਾਂ ਨੂੰ ਕ੍ਰੈਡਿਟ ਲਾਈਨ ਪ੍ਰੋਮਿਸ ਕਰਕੇ ਆਇਆ ਸੀ। ਤੇ ਮੈਨੂੰ ਇਹ ਲੱਗਿਆ ਕਿ ਵੀ ਇਹ ਚੀਨ ਦੇ ਪੈਰਾਂ ਥੱਲੇ ਅੰਗਿਆਰ ਰੱਖਣਾ ਚਾਹੁੰਦੇ ਨੇ। ਇੱਕ ਪਾਸੇ ਡੋਨਲਡ ਟਰੰਪ ਨੇ ਵਨ ਚਾਈਨਾ ਪਾਲਿਸੀ ਨੂੰ ਚੈਲੰਜ ਕਰਦਿਆਂ ਤਾਈਵਾਨ ਵਾਲਿਆਂ ਨੂੰ ਜਿਹੜੀ ਹੈ ਕਾਲ ਕੀਤੀ, ਉਹ ਤਾਂ ਚਾਈਨਾ ਨੇ ਜਵਾਬ ਨਾਲ ਦੀ ਨਾਲ ਦੇ ਦਿੱਤਾ। ਉਹਨਾਂ ਨੇ ਇਹਨਾਂ ਦਾ ਉਹ ਫੜ ਲਿਆ ਜਿਹੜਾ ਸਪਾਈ ਪਲੇ ਡਰੋਨ ਸੀ ਔਰ 5 ਦਿਨ ਬਾਅਦ ਉਹਨਾਂ ਨੇ ਐਨ ਆਪਣਾ ਸਾਰਾ ਅੰਦਰੋਂ ਉਹਦਾ ਕੱਢ ਪੂਰਾ ਦੇਖ ਕੇ ਉਹਨੂੰ ਫਿਰ ਵਾਪਸ ਕੀਤਾ, ਉਹਨੇ ਕਿਹਾ ਆਹ ਚੱਕੋ।
ਜੀ।
ਸੋ ਉਹ ਤਾਂ ਚਾਈਨਾ ਨੇ ਦੱਸਤਾ ਕਿ ਵੀ ਜੇ ਟਕਰਾਅ ਦੀ ਨੀਤੀ ਰੱਖੋਗੇ, ਅਮਰੀਕਾ ਨੂੰ ਉਹਨੇ ਮੈਸੇਜ ਦਿੱਤਾ ਕਿ ਕੀ ਹੈ। ਹੁਣ ਇਹ ਜਿਹੜਾ ਮੰਗੋਲੀਆ ਵਾਲਾ ਕੀਤਾ ਵੀ ਦਲਾਈ ਲਾਮਾ ਪਹਿਲੀ ਵਾਰ ਉਹ ਗਿਆ, ਕਿਉਂਕਿ ਹਾਲਾਂ ਕਾਫੀ ਲੋਕ ਉੱਥੇ ਬੁੱਧਿਸਟ ਨੇ, ਪੁਰਾਣੀਆਂ ਮੋਨੈਸਟਰੀਜ਼ ਨੇ। ਚਾਈਨਾ ਨੇ ਦੇਖਿਆ ਕਿ ਵੀ ਇਹ ਇਹਦਾ ਜਰਾ ਨਾ ਇਹਨਾਂ ਦਾ ਮੂੰਹ ਭੰਨਣ ਦੀ ਲੋੜ ਹੈ। ਹੁਣ ਚਾਈਨਾ ਨੇ ਦੋ ਇਹਦੇ ਸਟੈਪ ਚੁੱਕੇ। ਇੱਕ ਤਾਂ ਉਹਨਾਂ ਨੇ ਕਿਉਂਕਿ ਟ੍ਰੇਡ ਸਾਰਾ ਲੈਂਡਲੌਕਡ ਕੰਟਰੀ ਹੈ ਮੰਗੋਲੀਆ, ਚਾਈਨਾ ਨਾਲ ਹੈ, ਉਹਨਾਂ ਨੇ ਹਰ ਟਰੱਕ ਦੇ ਉੱਤੇ ਜਿਹੜਾ ਵੀ ਸਮਾਨ ਦੀ ਢੋਆ ਢੁਆਈ ਉਹਨਾਂ ਨੂੰ ਜਾਂਦਾ ਸੀ, ਉਹਦੇ ਉੱਤੇ ਉਹਨਾਂ ਨੇ ਟੈਕਸ ਲਾ ਦਿੱਤਾ ਵੀ ਇੰਨਾ, ਉਹਨਾਂ ਦਾ ਬੇੜਾ ਗਰਕ ਹੋਣਾ ਸ਼ੁਰੂ। ਇੱਕਦਮ india ਕੋਲ ਦੌੜਿਆ ਉਹਨਾਂ ਦਾ ਮੰਗੋਲੀਆ ਦਾ ਦਿੱਲੀ ਐਮਬੈਸਡਰ, ਕਿਹਾ ਜੀ, ਉਹਨੇ ਕਿਹਾ ਜੀ ਹਮ ਦੇਤੇ ਹੈ 1 ਬਿਲੀਅਨ ਕੀ ਕ੍ਰੈਡਿਟ ਲਾਈਨ ਖੋਲੀ ਹੋਈ ਹੈ।
ਜੀ।
ਜੋ ਹੀ ਉਹਨਾਂ ਨੇ ਕੀਤਾ, ਚੀਨ ਨੇ ਹੋਰ ਟਾਈਟ ਕਰਤਾ ਕੰਮ। ਨਤੀਜਾ ਇਹ ਹੋਇਆ ਕਿ ਵੀ ਮੰਗੋਲੀਆ ਦਾ ਫੋਰਨ ਮਿਨਿਸਟਰ ਹੁਣ ਤੋਂ ਮਾਫੀ ਮੰਗ ਕੇ ਚੀਨ ਤੋਂ, ਉਹਨਾਂ ਨੇ ਕਿਹਾ ਜੀ ਸਾਡੇ ਤੋਂ ਹੋ ਗਈ ਗਲਤੀ, ਇੱਕ ਵਾਰੀ ਅਸੀਂ ਸੱਦ ਲਿਆ ਦਲਾਈ ਲਾਮੇ ਨੂੰ, ਹੁਣ ਅਸੀਂ ਨਹੀਂ ਸੱਦਦੇ, ਸਾਡੇ ਤੇ ਰਹਿਮ ਕਰੋ। ਸੋ ਚਾਈਨਾ ਨੇ ਉਹਦੇ ਤਾਂ ਗੋਡੇ ਲਵਾ ਦਿੱਤੇ। ਨਾਲ ਹੀ ਜਿਹੜਾ ਚਾਈਨਾ ਨੇ ਅੱਜ ਜਿਹਦਾ ਆਉਣ ਵਾਲੇ ਇੱਕ ਪਾਸੇ ਦਾ ਵਪਾਰੀ ਉੱਥੇ ਚੀਕਾਂ ਮਾਰ ਰਹੇ ਨੇ, ਕਿਉਂਕਿ ਜਦੋਂ ਨੋਟ ਹੀ ਗਾਇਬ ਹੋ ਗਏ, ਲੋਕਾਂ ਕੋਲ ਬਾਇੰਗ ਪਾਵਰ ਨਹੀਂ, ਕਿਸਾਨ ਬੀਜ ਨਹੀਂ ਖਰੀਦ ਸਕਦੇ, ਕੋਈ ਮਾਰਕੀਟ ਮੰਡੀ ਨਹੀਂ।
ਜੀ।
ਔਰ ਜਿਹੜੇ ਦਿੱਲੀ ਜਾਂ ਈਵਨ Punjab ਦੇ ਵੀ ਕੁਝ ਸ਼ਹਿਰਾਂ ਦੇ ਵਪਾਰੀ ਸੀ ਹਾਂਗਕਾਂਗ, ਕਿਉਂਕਿ ਹਾਂਗਕਾਂਗ ਚਾਈਨਾ ਦਾ ਹਿੱਸਾ ਹੈ ਮੇਨ, ਔਰ ਹਾਂਗਕਾਂਗ ਔਰ ਸ਼ਾਇਦ ਸਿੰਗਾਪੁਰ ਦੇ ਵੀ, ਹਾਂਗਕਾਂਗ ਦੇ ਵੀਜ਼ੇ ਦੀ ਲੋੜ ਨਹੀਂ ਸੀ, ਇੰਡੀਅਨ ਪਾਸਪੋਰਟ ਤੁਹਾਡੇ ਕੋਲ ਹੈਗਾ, ਤੁਸੀਂ ਐਂਟਰੀ ਕੀਤੀ, ਉੱਥੋਂ ਤੁਸੀਂ ਸਮਾਨ ਚੁੱਕਿਆ, ਤੁਸੀਂ ਵਾਪਸ ਚਲੇ ਗਏ। ਉਹ ਥੋੜ੍ਹੇ ਬਹੁਤ ਉਹਦੇ 'ਚ ਜਿਹੜਾ ਲਗਭਗ 1 ਮਿਲੀਅਨ ਦੇ ਕਰੀਬ ਉਹਦੇ 'ਚ ਬਹੁਤੇ ਵਪਾਰੀ, ਕਿਉਂਕਿ ਜਿਹੜੇ ਅਦਰਵਾਈਜ਼ ਸੈਰ ਸੂਰ ਲਈ ਜਾਂਦੇ ਨੇ ਸਿੰਗਾਪੁਰ ਜਾਂਦੇ ਨੇ, ਉਹ ਹਾਂਗਕਾਂਗ ਤੋਂ ਹੀ ਡੀਲ ਕਰਦੇ।
ਜੀ।
ਸੋ ਚਾਈਨਾ ਨੇ ਕੱਲ੍ਹ ਇਹ ਕਿਹਾ, ਉਹਨਾਂ ਨੇ ਕਿਹਾ ਕਿ 25 ਜਨਵਰੀ ਤੋਂ ਜਿਹੜਾ 23 ਜਨਵਰੀ ਤੋਂ 23 ਜਨਵਰੀ ਤੱਕ ਉਹ ਪਹਿਲੀ ਪਾਲਿਸੀ ਰਹਿ ਗਈ। ਉਸ ਤੋਂ ਬਾਅਦ ਹਾਂਗਕਾਂਗ ਦੇ ਵਿੱਚ ਵੀਜ਼ਾ ਹੋਏਗਾ ਹੁਣ ਆਉਣ ਦੇ ਲਈ, ਔਰ ਤੁਹਾਨੂੰ ਪਹਿਲਾਂ ਰਜਿਸਟਰ ਜਿਵੇਂ ਵੀਜ਼ਾ ਲਈਦਾ। ਹੁਣ ਉਹਦੇ ਥੱਲੇ ਇਹਨਾਂ ਦਾ ਬੇੜਾ ਗਰਕ, ਮਤਲਬ ਜਿਹੜਾ ਛੋਟਾ ਟਰੇਡਰ ਜਿਹੜਾ ਹਾਂਗਕਾਂਗ ਦੇ ਨਾਲ ਟ੍ਰੇਡ ਕਰਕੇ ਜੋ ਵੀ ਸੀ, ਉਹ 23 ਜਨਵਰੀ ਤੋਂ ਬਾਅਦ, ਇਹ ਚਾਈਨਾ ਦਾ ਸਟਾਈਲ ਹੈ ਕਿ ਵੀ ਜਦੋਂ ਤੁਸੀਂ ਉਹਨਾਂ ਦੇ ਨਾਲ ਇਸ ਕਿਸਮ ਦਾ ਕਰੋਗੇ। ਸੋ ਕੁੱਲ ਮਿਲਾ ਕੇ ਮੰਗੋਲੀਆ ਦਾ ਤਾਂ ਉਹਨਾਂ ਨੇ ਜਿਹੜਾ ਕੰਮ ਕਰ ਦਿੱਤਾ, ਉਹਨੂੰ ਵਾਪਸ ਮੁੜਨਾ ਪਿਆ, ਆਪਣੀ ਲਾਈਨ ਜਿਹੜੀ ਹੈ ਉਹ ਚੇਂਜ ਕਰਨੀ ਪਈ।
ਜੀ।
ਔਰ ਈਵਨ ਚਾਈਨਾ ਦਾ ਜਿਹੜਾ ਪ੍ਰਮੁੱਖ ਅਖਬਾਰ ਹੈ ਗਲੋਬਲ ਟਾਈਮਸ, ਉਹਨੇ ਕੱਲ india ਨੂੰ ਨਸੀਹਤ ਦਿੱਤੀ ਹੈ ਕਿ ਵੀ India Today got a load of advice from China as its state run media, referring to India as a spoiled kid, asked it to take a cue from China's handling of US President-elect Donald Trump's questioning of the One China policy. ਉਹਨਾਂ ਨੇ ਕਿਹਾ ਇਹ ਵਿਗੜਿਆ ਨਿਆਣਾ ਅਮਰੀਕਾ ਦਾ। ਉਹਨਾਂ ਨੇ ਕਿਹਾ ਜੇ ਤੁਸੀਂ ਦੇਖਣਾ ਹੈ, ਗਲੋਬਲ ਟਾਈਮ ਕਹਿ ਰਿਹਾ india ਨੂੰ, ਦੇਖ ਲੈ ਵੀ ਅਸੀਂ ਡੋਨਲਡ ਟਰੰਪ ਦੇ ਨਾਲ ਕੀ ਹਾਲ ਕੀਤਾ ਕਿ ਵੀ ਉਹਨੇ ਕੀਤਾ, ਉਹ ਫੜ ਲਿਆ ਉਹਨਾਂ ਦਾ ਵੀ ਕਰ। ਸੋ ਮੈਸੇਜ ਹੀ ਹੁੰਦਾ ਇਹ ਵੇਲੋਂ। ਹੋਰ ਉੱਥੇ ਕਿਹੜਾ ਕਿਸੇ ਨੇ ਕੋਈ ਨਿਊਕਲੀਅਰ ਮਾਰ ਦੇਣਾ ਜਾਂ ਨਿਊਕਲੀਅਰ ਵਰਤੇ ਜਾਂਦੇ ਨੇ ਜਾਂ ਦੂਜਾ ਹੁੰਦਾ। ਬਹੁਤ ਵਾਰ ਇਹ ਅੱਖਾਂ 'ਚ ਅੱਖਾਂ ਪਾ ਕੇ ਦੇਖਣਾ ਜਿਹੜਾ ਹੁੰਦਾ, ਡਿਫਾਈਂਸ ਕੀ ਹੁੰਦੀ ਹੈ?
ਜੀ ਜੀ
ਜਦੋਂ ਤੁਸੀਂ ਚੈਲੰਜ ਕਰਦੇ ਹੋ, ਇਹੀ ਡਿਫਾਈਂਸ ਹੁੰਦਾ। ਉਹਦੇ 'ਚ ਠੀਕ ਹੈ ਕਈ ਵਾਰ ਤਗੜਾ ਜਿਹੜਾ ਉਹ ਹੋਰ ਜ਼ਿਆਦਤੀ ਕਰਦਾ, ਪਰ ਜਦੋਂ ਤੱਕ ਤੁਸੀਂ ਚੈਲੰਜ ਕਰਦੇ ਹੋ, ਕੋਈ ਤੁਹਾਡੇ ਉੱਤੇ ਰਾਜ ਨਹੀਂ ਕਰ ਸਕਦਾ। ਔਰ ਇਹੀ ਚਾਈਨਾ ਦਾ ਸਬਕ ਹੈ। ਔਰ ਇਹ ਗਲੋਬਲ ਟਾਈਮਜ਼ ਨੇ ਕਿਹਾ, "Sometimes India behaves like a spoiled kid, carried away by the lofty crown of being the biggest democracy in the world. India has the potential to be a great nation, but the country's vision is short-sighted." ਉਹਨੇ ਕਿਹਾ ਜੀ ਆ ਜਿਹੜਾ ਸਿਰ ਤੇ ਇਹਨਾਂ ਨੇ ਆਪਣਾ ਰੱਖਿਆ ਨਾ ਝੂਠਾ ਜਿਹਾ ਤਾਜ, ਲਾਰਜੈਸਟ ਡੈਮੋਕ੍ਰੇਸੀ, ਇਹਦੇ ਥੱਲੇ ਇਹ ਕਈ ਵਾਰੀ ਵਿਗੜੇ ਨਿਆਣੇ ਵਾਂਗ ਬਿਹੇਵ ਕਰਦੇ ਨੇ ਵੀ ਭਾਰਤ ਦੇ ਵਿੱਚ ਇੱਕ ਵੱਡਾ ਦੇਸ਼ ਬਣਨ ਦੀ, ਗ੍ਰੇਟ ਨੇਸ਼ਨ ਪਾਵਰ ਬਣਨ ਦੀ ਸਮਰੱਥਾ ਹੈ, ਪੋਟੈਂਸ਼ੀਅਲ ਹੈ, ਪਰ ਇਹਨਾਂ 'ਚ ਦੂਰਦ੍ਰਿਸ਼ਟੀ ਨਹੀਂ ਹੈ, ਫਾਰਸਾਈਟਡ ਨਹੀਂ ਹੈਗੇ। ਦੂਰਦ੍ਰਿਸ਼ਟੀ ਹੁੰਦੀ ਤਾਂ ਆਪਣੀ ਮਾਈਨੋਰਿਟੀ ਸਿੱਖਾਂ ਵਰਗੀ ਕੌਮ ਨੂੰ ਐਲੀਨੇਟ ਕਰਦੇ। ਦੂਰਦ੍ਰਿਸ਼ਟੀ ਹੁੰਦੀ ਤਾਂ 170 80 180 ਮਿਲੀਅਨ ਮੁਸਲਮਾਨਾਂ ਦੇ ਨਾਲ ਸੈਕੰਡ ਕਲਾਸ ਸਿਟੀਜ਼ਨ ਉਹਨਾਂ ਨੂੰ ਬਣਾ ਕੇ ਰੱਖਦੇ। ਕਸ਼ਮੀਰ, ਨਾਗਾਲੈਂਡ, ਗੋਆ, ਮਨੀਪੁਰ, ਉਹਨਾਂ ਸਾਰਿਆਂ ਦੇ ਨਾਲ ਕੀ ਟਰੀਟ ਕਰ ਰਹੇ ਨੇ? ਔਰ ਇਸ ਗੱਲ ਨੂੰ ਈਵਨ india ਦਾ ਇੱਕ ਬੜਾ ਮੰਝਿਆ ਕਾਲਮਨਿਸਟ ਹੈ, ਸ਼ਾਇਦ ਫੋਰਨ ਸਰਵਿਸ ਚ ਰਿਹਾ, ਸੰਦੀਪ ਦੀਕਸ਼ਤ, ਉਹਨੇ ਇੱਕ ਆਰਟੀਕਲ ਲਿਖਿਆ ਸਟ੍ਰੇਨਡ ਟਾਈਜ਼ ਵਿਦ ਪੜੋਸੀਜ਼,
ਜੀ ਜੀ
ਕਿ ਵੀ india ਦੇ ਅੱਜ ਆਪਣੇ ਗੁਆਂਢੀਆਂ ਦੇ ਨਾਲ ਕੀ ਰਿਲੇਸ਼ਨਸ਼ਿਪ ਹੈ। ਸਮਾਂ ਸੀਮਾ, ਮੈਂ ਡੀਟੇਲ 'ਚ ਨਹੀਂ ਜਾਵਾਂਗਾ।
ਪਰ ਉਹਦੇ 'ਚ ਉਹਨੇ ਬੜੀ ਕਲੀਅਰਲੀ ਇਹ ਕਿਹਾ ਕਿ while we continue to soak in the demonetization carnival, the current government's policies are fashioning a neighborhood that will oblige us to live in a state of anxious uncertainty. ਉਹਨੇ ਕਿਹਾ ਵੀ ਆ ਜੋ ਕੁਝ ਇਹਨਾਂ ਨੇ ਗੁਆਂਢੀਆਂ ਦਾ ਬਣਾ ਦਿੱਤਾ ਹੈ, ਇਹ ਅਸੀਂ ਆਉਣ ਵਾਲੇ ਪੀਰੀਅਡ 'ਚ ਬਹੁਤ ਅਨਸਰਟਨਟੀ ਦੇ ਵਿੱਚ ਜੀਵਾਂਗੇ। ਔਰ ਉਹਨੇ ਫਿਰ ਕੰਟਰੀ ਵਾਈਜ਼ ਚਾਈਨਾ ਨਾਲ ਪਹਿਲਾਂ ਉਹਨੇ ਕਿਹਾ, "Modi, however, appears to be creating permanent structure of hostility that promise a blowback or retaliation. The Chinese have already retaliated by ending the unrestricted entry of Indians into Hong Kong from January 23rd. It is difficult to fathom the trigger because the Modi government has succeeded in creating several Hafiz Saeed, nuclear supplier group membership, oil exploration in South China Sea, welcoming the US envoy in Tawang, and finally the China-Pakistan Economical Corridor." ਆ ਪੰਜ ਛੇ ਉਹਨੇ ਨੀਤੀਆਂ ਗਿਣਾਈਆਂ। ਉਹਨੇ ਕਿਹਾ ਵੀ ਇਹਨਾਂ ਸਾਰਿਆਂ ਨਾਲ ਚਾਈਨਾ ਨੂੰ ਹੋਸਟਾਈਲ ਕਰ ਲਿਆ india ਨੇ ਔਰ ਇਹਦਾ ਫਲ ਇਹ ਨਹੀਂ ਵੀ ਇਹੀ ਭੁਗਤੇਗਾ, ਆਉਣ ਵਾਲੇ ਪੀਰੀਅਡ 'ਚ ਵੀ ਜਿਹੜਾ ਭਾਰਤ ਨੂੰ ਭੁਗਤਣਾ ਪਏਗਾ। ਫਿਰ ਉਹਨੇ ਨੇਪਾਲ ਕਿਹਾ, "In Nepal, the installation of one suspect Prachanda as prime minister has brought no relief from China's rising influence in its hills. Prachanda's predecessor KP Oli was a bad dream for India, but he set in motion the transit treaty with China that is impossible to reverse. It remains to be seen how the opening of Lhasa-Kathmandu trade corridor will impact business on Indian trade arteries to Nepal. Currently, the advantage is with India because of Nepal's proximity to Kolkata airport. But if China decides to relocate production units in Tibet, not just Indian trade into Nepal would suffer attrition, but also impact across the border in UP and Bihar." ਉਹਨੇ ਕਿਹਾ ਜੀ ਚਾਈਨਾ ਨੇ ਲਹਾਸਾ, ਜਿਹੜੀ ਕੈਪੀਟਲ ਹੈ ਤਿੱਬਤ ਦੀ, ਕਾਠਮੰਡੂ ਖੋਲ ਦਿੱਤੀ ਹੈ ਰੇਲ ਰੋਡ। ਇਹ ਪਿਛਲੇ ਪ੍ਰਾਈਮ ਮਿਨਿਸਟਰ ਨੇਪਾਲ ਦੇ ਓਲੀ ਨੇ ਕੀਤਾ ਸੀ। ਔਰ ਜੇ ਚਾਈਨਾ ਆਪਣੀਆਂ ਮੈਨੂਫੈਕਚਰਿੰਗ ਯੂਨਿਟਸ ਤਿੱਬਤ ਦੇ ਵਿੱਚ ਲੈ ਆਏ ਤੇ ਜਿਹੜਾ india ਦਾ ਟ੍ਰੇਡ ਨੇਪਾਲ ਨਾਲ, ਕਿਉਂਕਿ ਨੇਪਾਲ ਵੀ ਲੈਂਡਲੌਕਡ ਕੰਟਰੀ ਹੈ, ਉਹ ਵੀ ਖਤਮ ਹੋਏਗਾ ਔਰ ਈਵਨ ਯੂਪੀ, ਬਿਹਾਰ, ਕਿਉਂਕਿ ਇਹਨਾਂ ਦੇ 5-6 ਜ਼ਿਲ੍ਹਿਆਂ ਦਾ ਬਾਰਡਰ ਨੇਪਾਲ ਨਾਲ ਲੱਗਦਾ ਹੈ, ਇਹਨਾਂ ਦਾ ਟ੍ਰੇਡ ਵੀ ਜਿਹੜਾ ਟੋਟਲੀ ਤਬਾਹ ਹੋ ਜਾਏਗਾ। ਸੋ ਇਹ ਨੇਪਾਲ ਪਾਲਿਸੀ ਮੋਦੀ ਦੀ ਨੇ ਇਕਨੋਮਿਕਲ ਬਲੌਕੇਡ ਕਰਕੇ ਉਹਨਾਂ ਦਾ ਨੱਕ 'ਚ ਦਮ ਕੀਤਾ, ਉਹ ਚਾਈਨਾ ਵੱਲ ਚਲੇ ਗਏ। ਫਿਰ ਪਾਕਿਸਤਾਨ ਨਾਲ ਉਹਨਾਂ ਨੇ ਕਿਹਾ, "With Pakistan, apart from well documented differences from Kashmir to Sir Creek, the Modi government has added the emotive issue of water that as Punjab, Haryana and Tamil Nadu, Karnataka realize there cannot be enough water to satisfy both parties to the dispute, the best option is always to refrain from raking up the settled water sharing pact. Modi's plans to construct hydel projects on rivers currently flowing unimpeded into Pakistan via Jammu and Kashmir may have created a decade-long irritant ties." ਉਹਨੇ ਕਿਹਾ ਜੀ ਕਸ਼ਮੀਰ, ਸਰ ਕਰੀਕ ਇਹ ਝਗੜੇ ਤਾਂ ਹੈ ਹੀ ਸੀ, ਹੁਣ ਜਦੋਂ ਮੋਦੀ ਕਹਿੰਦਾ ਜੀ ਅਸੀਂ ਇੰਡਸ ਵਾਟਰ, ਦਰਿਆ ਇੰਡਸ ਦਾ ਪਾਣੀ Punjab ਦੇ ਖੇਤਾਂ 'ਚ ਲਿਆਵਾਂਗੇ, ਸੋ ਜ਼ਾਹਰ ਹੈ ਉਹਨੇ ਕਿਹਾ ਵੀ ਡੈਕੇਡ 'ਚ ਆਉਣ ਵਾਲੇ ਦੇ ਪਾਣੀ ਦੇ ਉੱਤੇ। ਔਰ ਅੱਜ BBC ਦਾ ਸੀ ਕਿ ਨੈਕਸਟ ਵਾਟਰ india ਪਾਕਿਸਤਾਨ ਦੀ ਵਾਟਰ ਦਾ ਇਸ਼ੂ ਤੇ ਹੋਏਗੀ। ਸੋ ਇਹਨੇ ਵੀ ਜਿਹੜਾ ਉਹ ਇਹ ਕਰ ਲਿਆ ਵੀ ਪਾਕਿਸਤਾਨ ਨਾਲ ਵੀ ਫੋਰਐਵਰ ਇਹਨਾਂ ਨੇ ਰਿਲੇਸ਼ਨ ਖਰਾਬ ਕਰਨ ਦਾ ਜਿਹੜਾ ਉਹ ਕੰਮ ਸ਼ੁਰੂ ਕਰਤਾ। ਬੰਗਲਾਦੇਸ਼, Till 2 years back, Bangladesh had happily allowed itself to be pushed by India to the Russian corner. A nuclear plant was on the anvil and Dhaka began making arms purchases from Moscow. China initiated moves in Bangladesh after it became clear that India was focusing on BIMSTEC, a regional organization with neighbors on India's eastern flank, to isolate Beijing. Dhaka's plan to buy a couple of Chinese submarines is an indication that soon technicians and trainers from China will become a familiar sight at the Chittagong port that once India wished to dominate. ਉਹਨਾਂ ਕਿਹਾ ਜੀ ਬੰਗਲਾਦੇਸ਼ india ਨੇ ਹੀ ਬਣਾਇਆ ਔਰ ਇਹ ਸ਼ੇਖ ਹਸੀਨਾ ਨੂੰ ਇਹੀ ਇਹਨਾਂ ਦੀ ਰਾਹ ਨੇ ਉੱਥੇ ਜਿਹੜਾ ਉਹ ਕੂ ਕੀਤਾ। ਉਹਨੇ ਕਿਹਾ ਵੀ ਹੁਣ ਉਹ ਚਾਈਨਾ ਵੱਲ ਝੁਕ ਗਿਆ ਔਰ ਉੱਥੇ ਜਿਹੜੀ ਚਿਟਾਗੋਂਗ ਉਹਨਾਂ ਦੀ ਪੋਰਟ ਦੇ ਉੱਤੇ ਉਹ ਸਬਮੈਰੀਨਸ ਬਣਾਉਣੀਆਂ ਨੇ ਤੇ ਜਿਹੜਾ ਔਰ ਉਹ ਇਹਨੇ ਨਹੀਂ ਕਿਹਾ, ਬੰਗਲਾਦੇਸ਼ ਦੀ ਉਹਨੇ ਪ੍ਰਾਈਮ ਮਿਨਿਸਟਰ ਨੇ ਆਪਣੀ india ਵਿਜ਼ਿਟ ਵੀ ਕੈਂਸਲ ਕਰਤੀ, ਵਾਟਰ ਟ੍ਰੀਟੀ ਵੀ ਜਿਹੜੀ ਉਹਨਾਂ ਨਾਲ ਉਹ ਕਰਨਾ ਚਾਹੁੰਦੇ ਸੀ ਉਹਦੇ ਰਵੀ ਰਿਵਰ ਦੇ ਉੱਤੇ, ਉਹ ਵੀ ਗਈ। ਫਿਰ ਹੁਣ ਸ੍ਰੀਲੰਕਾ। Sri Lanka too is giving an anxious time to India's security managers as a result of India trying to do a Mongolia and Nepal, undeterred by the disadvantage of 3,000 kilometer distance separating New Delhi and Ulaanbaatar, most of it on Chinese territories. South Bloc has already estranged the Maldives before it started on Nepal. Mali has responded by deepening ties with Saudi Arabia and Pakistan. ਇੱਕ ਮਾਲਦੀਵਸ ਵੀ ਨੇਬਰ ਹੈ। ਉਹਨੇ ਕਿਹਾ ਜੀ ਮਾਲਦੀਵਸ ਨੂੰ ਵੀ india ਨੇ ਐਸਟ੍ਰੇਂਜ ਕਰ ਲਿਆ, ਉਹ ਸਾਊਦੀ ਅਰੇਬੀਆ ਤੇ ਪਾਕਿਸਤਾਨ ਦੇ ਨਾਲ ਦੋਸਤੀ ਕਰ ਰਿਹਾ। ਮੰਗੋਲੀਆ ਜਿਹੜਾ ਆਲਰੇਡੀ ਉਹਨੇ ਕਰਕੇ ਦੇਖ ਲਿਆ ਤੇ ਸ੍ਰੀਲੰਕਾ ਜਿਹੜਾ ਉਹ ਆਲਰੇਡੀ ਇਹਨਾਂ ਤੋਂ ਜਾ ਰਿਹਾ। ਔਰ ਉਹਨੇ ਕਨਕਲੂਡ ਕੀਤਾ ਕਿ ਵੀ ਇਹ ਜਿਹੜੀ ਜੋ india ਕਰ ਰਿਹਾ ਹੈ, ਇਹਨੇ ਇਸ ਕਿਸਮ ਦੀ ਪੇਨ ਦੇਣੀ ਹੈ ਆਉਣ ਵਾਲੇ ਪੀਰੀਅਡ 'ਚ ਸਾਰੇ ਹੀ ਐਡਮਿਨਿਸਟ੍ਰੇਸ਼ਨਸ ਨੂੰ ਵੀ ਉਹਨਾਂ ਦੇ ਲਈ ਕੋਈ ਰਸਤਾ ਨਹੀਂ ਹੋਣਾ ਬਚਣ ਦਾ। ਸੋ ਇਹ ਹੈ ਮੋਦੀ ਜੀ ਕਾ ਆਨਾ ਔਰ ਅੱਛੇ ਦਿਨ, ਬਾਕੀ ਤਾਂ ਜੋ ਆ ਰਹੇ ਨੇ ਉਹ ਹੈ ਹੀ ਨੇ। ਸੋ ਚਲੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਵੀ ਜਿਹੜੇ ਐਨਾਲਿਸਿਸ ਅਸੀਂ ਇਸ ਮੁੱਦੇ ਦੇ ਉੱਤੇ ਅੱਜ ਤੋਂ ਹਫ਼ਤਿਆਂ ਪਹਿਲੇ, ਕੁਛ ਹਾਲਤਾਂ 'ਚ ਮਹੀਨਿਆਂ ਪਹਿਲਾਂ ਕੀਤੇ, ਹੁਣ india ਦੇ ਜਿਹੜੇ ਮੇਨ ਸਟ੍ਰੀਮ ਕਾਲਮਨਿਸਟ ਨੇ, ਉਹਨਾਂ ਦੇ ਐਕਸਪਰਟ ਨੇ, ਐਨਾਲਿਸਟ ਨੇ, ਉਹ ਕਬੂਲ ਰਹੇ ਨੇ ਕਿ ਵੀ ਇਹ ਹਿੰਦੂਤਵੀਆਂ ਦੀ ਜਿਹੜੀ ਫੋਰਨ ਪਾਲਿਸੀ ਔਰ ਨੇਬਰਸ ਦੇ ਨਾਲ ਜੋ ਡੀਲਿੰਗ ਹੈ, ਅਜੇ ਕਬੂਲਣਗੇ ਕਿ ਜੋ ਇਨਸਾਈਡ ਮਾਈਨੋਰਟੀਜ਼ ਨਾਲ ਕਰ ਰਹੇ ਨੇ ਉਹ ਅਜੇ ਇਹਨਾਂ ਦੀ ਕਲਮ ਰੁਕੀ ਹੋਈ ਹੈ। ਸੋ ਸਾਨੂੰ ਲੱਗਦਾ ਹੈ ਕਿ ਵੀ ਇਹ ਜਿਹੜਾ ਹੁਣ ਇਹਨਾਂ ਨੇ ਵੀ ਕਬੂਲ ਲਿਆ ਵੀ ਇਹ ਕਿੱਧਰ ਨੂੰ ਜਾ ਰਿਹਾ ਇਹ ਮੁਲਕ।
ਜੀ ਡਾਕਟਰ ਸਾਹਿਬ, ਬਿਲਕੁਲ ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।